ਬਾਕੀ ਤੁਸੀਂ ਇਦਾਂ ਫੋਨ ਤੇ ਵੀ ਕੋਈ ਵੀ ਕਢਾਈ ਦਿਖਾ ਕੇ ਬਾਈ ਤੋਂ ਕਢਾਈ ਕਰਾ ਸਕਦੇ ਸੂਟਾਂ ਦੇ ਉੱਪਰ।
ਸੋਹਣਾ ਬੰਦਾ ਲੈਸ ਵੀ ਲਗਾ ਲੈਂਦਾ ਨਾ।
आरी वर्क है जी ये ये भी आरी वर्क है जी।
ਅੱਛਾ, ਠੀਕ ਹੈ ਜੀ।
ये मिक्स है जी, आरी प्लस Hand work mix है जी।
ਲਓ ਭਾਈ, ਦੂਜਾ ਸੂਟ ਵੀ ਦੇਤਾ, ਇਹ ਤੇ ਐਵੇਂ ਸੋਹਣਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ, ਅੱਜ ਆਪਾਂ ਇੱਥੋਂ ਥੋੜੀ ਸੂਟਾਂ ਵਾਸਤੇ ਲੈਸ ਲੈਣੀ ਹੈ, ਬਾਕੀ ਸੂਟਾਂ ਤੇ ਕਢਾਈ ਕਰਾਉਣੀ ਆ ਤੇ ਬਾਕੀ ਸਾਰਾ ਤੁਹਾਨੂੰ ਦਿਖਾਉਣੇ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਅੱਜ ਦੀ ਵੀਡੀਓ ਮਲੇਰਕੋਟਲੇ ਦੇ ਬਾਜ਼ਾਰ ਤੋਂ ਸਟਾਰਟ ਕਰਦੇ ਹਾਂ। ਲਓ ਵੀ ਆਹ ਦੁਕਾਨ ਤੇ ਚੱਲੇ ਹਾਂ ਆਪਾਂ ਪਹਿਲਾਂ ਕੱਪੜੇ ਲੈਣ, ਤੁਹਾਨੂੰ ਪਹਿਲਾਂ ਦਿਖਾਉਣੇ ਇਹਨਾਂ ਦੇ ਸੂਟ ਤੇ ਚੱਲਦੇ ਹਾਂ ਆਪਾਂ ਹੁਣ ਅੰਦਰ। ਤੇ ਨਾਂ ਦੇਖ ਲਓ ਦੁਕਾਨ ਦਾ, ਬਾਕੀ ਆਹ ਸਿੱਧਾ ਹੀ ਤੁਸੀਂ ਆਣਾ ਸਰਹੰਦੀ ਗੇਟ ਤੋਂ ਇੱਧਰ ਨੂੰ।
ਕਲੌਥ ਹਾਊਸ ਤੇ,
ਆਪਾਂ ਪਹੁੰਚੇ ਹਾਂ ਕੁਸਮ ਕਲੋਥ ਹਾਊਸ।
ਕੁਸਮ ਕਲੌਥ ਹਾਊਸ ਤੇ। ਆ ਤੁਹਾਨੂੰ ਦਿਖਾਉਨੇ ਆਪਾਂ ਸ਼ਿਮਰ ਦੇ ਵਿੱਚ ਦਬਕੇ ਦਾ ਵਰਕ, ਠੀਕ ਹੈ ਜੀ, ਥ੍ਰੈਡ ਵਰਕ ਤੇ hand work, totally hand work ਆ ਸਾਰਾ।
ਹੂੰ
ਉਹ ਮੰਗਾ ਲਈ ਕੋ
ਝਿਲਮਿਲ ਝਿਲਮਿਲ ਕਰਦਾ ਸੂਟ, ਦਬਕੇ ਦਾ ਵਰਕ।
ਹੂੰ
ਤੇ ਆ ਆ ਗਿਆ ਬਹੁਤ ਸੋਹਣਾ ਰੰਗ ਤੇ ਇਹਦੇ ਵਿੱਚ ਵੀ ਹੈਂਡ ਵਰਕ ਦਾ ਸਾਰਾ ਸੂ ਹੋਇਆ ਹੋਇਆ ਵਰਕ ਤੇ ਆ ਦਬਕੇ ਦਾ ਲੱਗਿਆ ਹੋਇਆ ਸਾਰਾ ਸਿੱਪੀ ਵਰਕ ਤੇ ਸੌਫਟ ਸ਼ਿਮਰ ਦੇ ਉੱਪਰ।
ਹੂੰ
ਕੋਈ ਸ਼ਿਮਰ ਇਦਾਂ ਦੀ ਨਹੀਂ ਵੀ ਲੜੂਗੀ ਫੈਬਰਿਕ, ਇਹ ਸੌਫਟ ਸ਼ਿਮਰ ਹੈ ਇਹ, ਕਿਉਂਕਿ ਇਹਦੇ ਵਿੱਚ ਵਲ ਪੈਂਦੇ ਨੇ।
ਅੱਛਾ,
ਕਿਸੇ ਵੀ ਕੱਪੜੇ ਦੀ ਪਿਓਰੈਸਟ ਚੈੱਕ ਕਰਨੀ ਆ ਤਾਂ ਉਹਨੂੰ ਇਦਾਂ ਕਰਕੇ ਚੈੱਕ ਕਰੋ, ਜਿੰਨੇ ਵਲ ਪੈਣਗੇ ਉਨਾ ਪਿਓਰ ਹੋਊ ਕੱਪੜਾ।
ਹੂੰ ਠੀਕ ਆ ਜੀ।
ਔਰਗੈਂਜ਼ਾ ਆ ਗਿਆ, ਔਰਗੈਂਜ਼ਾ ਤੇ
ਆ ਵੀਰਾ ਕੋਈ ਫੜਾਈ ਤੇ
ਇਹ ਔਰਗੈਂਜ਼ਾ ਆ ਗਿਆ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਔਰਗੈਂਜ਼ਾ ਆ ਗਿਆ,
ਹੂੰ ਲੈ ਲੈ ਲੈਣਾ।
ਸੋਹਣਾ ਆਇਆ।
ਸੋਹਣਾ ਹੋਏ ਨੇ।
ਸੌ ਜਾ ਮੇਰੇ।
ਆ ਆ ਗਈ ਬਾਟਮ, ਸਲਵਾਰ ਤੇ ਆ ਗਿਆ ਸਾਰਾ ਦੇਖ ਵਰਕ ਇਦਾਂ
ਅੱਛਾ,
ਜਿਹੜੇ ਆਹ ਵਾਲੇ ਪਏ ਆ, ਇਹਨਾਂ
ਲਓ ਵੀ ਦੇਖੋ।
ਕਟਿੰਗ ਵਾਲਾ ਹੋਇਆ ਹੋਇਆ।
ਦੀ ਕੀ ਰੇਂਜ ਆ?
ਆ ਗਿਆ ਸ਼ਰਟ, ਸਾਰਿਆਂ ਦੀ ਆਹੀ ਰੇਂਜ ਆ।
ਦੁਪੱਟੇ ਕੁਆਲਿਟੀ ਬਹੁਤ ਸੋਹਣੀ ਆ।
ਤੇ ਆ ਦੁਪੱਟਾ ਆ ਗਿਆ, ਦੁਪੱਟੇ ਦੀ ਕੁਆਲਿਟੀ ਬੜੀ ਅੱਛੀ ਹੈ।
ਹੂੰ
ਕੁਛ ਏਦਾਂ ਵਾਈਟ ਤੇ ਇੱਕ ਨਇਆ ਚੀਜ਼ ਬਹੁਤ ਸੋਹਣੀ ਹੋਈ ਹੈ ਮੈਚਿੰਗ।
ਆ ਉੱਪਰ ਜੇ ਦੇਖੇ ਸੀ ਗੁਰਪ੍ਰੀਤ ਮੈਂ ਇੱਕ ਤਾਂ ਉਹ ਕਢਾਈ ਵਾਲਾ ਮਹਿੰਦੀ ਆ ਜਿਹਾ ਦੇਖ ਉੱਪਰੇ ਪਿਆ। ਆ ਦੇ ਆ ਕੀ ਹੈ ਫਿਰ ਹੈ?
ਇਹ ਦੁਪੱਟਾ ਹੈ, ਇਹਦੇ ਨੀਚੇ ਸਲਵਾਰ।
ਹਾਂ, ਇਹ ਦੁਪੱਟਾ ਦੇਖ ਲਿਆ ਸਾ ਆ ਸਲਵਾਰ।
ਅੱਛਾ,
ਦੋ ਕਲਰ ਹੈ ਚਾਹੇ ਦੀ ਬਾਰਾਂ ਵੀ ਦੋ ਕਲਰ ਰਹਿ ਗਏ ਇਹ ਚ।
ਹੋਰ ਪਤਾ ਨੀ ਕੀ
ਕਿੰਨੇ ਦਾ ਇਹ?
ਸਾਢੇ ਕੁ ਪੰਦਰਾਂ ਸੌ
ਆ ਨਹੀਂ ਸੋਹਣਾ ਲੱਗਿਆ ਮੈਨੂੰ ਆ।
ਸਾਢੇ ਪੰਦਰਾਂ ਸੌ ਦਾ।
ਝੂਟੇ ਨਹੀਂ ਦੇ ਨਾਲ ਝੂਟੇ ਤਾਂ ਮੈਂ ਦੇ ਦਿੰਦੀ ਹਾਂ।
ਸਾਢੇ ਪੰਦਰਾਂ ਸੌ ਹੈ।
ਆ ਬੜੀ ਮਾੜੀ ਜੀ।
ਝੂਟੇ ਤਾਂ ਮੈਂ ਦੇ ਦਿੰਦੀ ਹਾਂ, ਝੂਟੇ ਤਾਂ ਲਿਆਂਦਾ ਸੀ
ਇੱਕ ਇੱਕ ਪੀਸ ਆਪਾਂ ਆਹ ਵਾਲਾ ਦੇਖਿਆ, ਇਹਦੇ ਨੈਕ ਦੇ ਉੱਪਰ ਐਮਬ੍ਰੋਇਡਰੀ ਆ ਗਈ, ਪੂਰੇ ਬੁਟੀਕ ਪੀਸ ਨੇ ਇਹ। ਤੇ ਸਲਵਾਰ ਇਹਦੀ ਪ੍ਰਿੰਟਡ ਆਏਗੀ, ਇਹ ਵਾਲਾ ਪਲੇਨ ਦੁਪੱਟਾ, ਪ੍ਰਿੰਟਡ ਸਲਵਾਰ, ਨੈਕ ਦੇ ਉੱਪਰ ਵਰਕ।
ਇਹਦੇ ਵਿੱਚ ਕਿਹੜੇ ਨੇ ਦੋ ਕਲਰ?
ਇਹ ਚ ਕਲਰ ਕਿਹੜੇ ਆ ਦੋ? ਇਹ ਮੇਰੇ ਉਹਦੇ ਨਾਲ ਦਾ ਨਹੀਂ ਹੋ ਗਿਆ, ਅੰਜੂ ਤੋਂ ਪੀਚ ਨਹੀਂ ਲਿਆ ਮੈਂ ਆਹ ਪੈਟਰਨ ਚ, ਆਲ ਓਵਰ
ਹਾਂ, ਏਦਾਂ ਉਹ ਪੂਰਾ ਆਲ ਓਵਰ ਆ।
ਉਹ ਆ ਗਏ ਕਲਰ ਇਹਦੇ।
ਆ ਗਿਆ ਪੀਚ ਰੰਗ।
ਅੱਛਾ, ਉਹਦੇ ਤੇ ਵਰਕ ਨਹੀਂ ਹੋਇਆ।
ਵਰਕ ਹੈਗਾ ਉਹਦੇ ਤੇ ਪੱਲੇ ਤੇ, ਤਾਂ ਹੀ ਤੋਂ ਸਿਉਂਤਾ,
ਹੂੰ
ਜਿਹੜਾ ਹੁਣ ਇਸ ਵਾਰ ਲਿਆ।
ਇਹ ਤੋਂ ਸਿਉਂ ਕੇ ਆਇਆ। ਪਿਓਰ ਦਾ ਦੁਪੱਟਾ ਨਾ, ਪਲੇਨ ਸਲਵਾਰ ਆ ਤੇ ਆਹ ਚੀਜ਼ ਆ ਉਹਦੀ ਸਾਰੀ ਕਮੀਜ਼ ਦੀ।
ਤੁਹਾਡੇ ਪਾਇਆ ਵੀ ਹੋਇਆ ਸੀ ਇੱਕ ਵਾਰੀ।
ਹਾਂ, ਇੱਕ ਦੁਪੱਟਾ ਵੀ ਨਾ ਖੁੱਲਾ ਡੁੱਲਾ ਹੁੰਦਾ, ਉਹ ਨਹੀਂ ਹੈਗਾ ਵੀ ਮਾੜਾ ਜਿਹਾ।
ਐ ਵਧੀਆ ਢਾਈ ਮੀਟਰ ਦਾ ਵੀਰੇ ਦੁਪੱਟਾ। ਇਹ ਚ ਕਲਰ ਹੈਗੇ, ਤਿੰਨ ਚਾਰ ਕਲਰ ਨੇ ਇਹ ਚ।
ਦੇਖ ਫੜ ਕੇ।
ਇਹ
ਇੱਕ ਫਰੋਜ਼ੀ ਕਲਰ ਹੈ,
ਲਓ।
ਰੇਕੇ ਵਾਲੀ ਹੈ ਨਾ?
ਇੱਕ ਮਸਟਰਡ ਕਲਰ ਹੈ ਇਹ ਚ।
ਹਾਂ, ਪ੍ਰਿੰਸ।
ਕੱਪੜਾ ਬੜਾ ਸੌਫਟ ਆ।
ਹੂੰ
ਇੱਕ ਆਹ ਡਿਜ਼ਾਈਨ ਹੈ ਚ।
ਚੱਕ ਭਾਈ,
ਇਹ ਵੀ ਇਹਦੇ ਨਾਲ ਦੀ ਹੈ ਜੀ। ਆਹ ਕੋਸਟਲੀ ਨੇ ਆਹ ਵਾਲੇ।
ਆ ਵੀ ਸੋਹਣਾ। ਇਹਦੇ ਵੀ ਸਲਵਾਰ ਤੇ ਕਢਾਈ ਆ, ਕੱਢ ਕੇ ਦੇ
ਇਹ ਵਧੀਆ ਮਿਲਦੇ ਨੇ।
ਕੱਢ ਲਾ ਬਾਹਰ,
ਯਾਰ।
ਆ ਦੇਖੋ ਇੱਕ।
ਕੋਈ ਨਾ,
ਇਹ ਕੱਪੜਾ ਵੀ ਵਧੀਆ।
ਦਿਖਾ ਦੇ ਕੱਢ ਕੇ ਮਾਰ ਕੇ ਲੈ।
ਆ ਲੈ, ਸਲਵਾਰ ਤੇ ਕਢਾਈ ਆ।
ਹੂੰ
ਮੈਂ ਕਿਹਾ ਦੇਖੋ ਇੱਕ।
ਹਾਂ, ਇਹ ਕਣੇ ਲੈਸ ਵਰਕ ਕਰਕੇ ਹੈ ਨਾ।
ਇਹਦੇ ਚ ਰੰਗ ਰੰਗ ਸਾਰੇ ਅੱਡ ਅੱਡ ਇਹਦੇ ਵਿੱਚ, ਕੋਈ ਰਿਪੀਟ ਕਲਰ ਨਹੀਂ ਹੈਗਾ।
ਫਿਰ ਇਹਦੀ ਸਲਵਾਰ ਤੇ ਕਢਾਈ ਆ।
ਹਾਂਜੀ ਹਾਂਜੀ, ਇੱਥੇ ਵੀ ਇਹ ਲੱਗ ਵਧੀਆ ਨੇ।
ਇਹਦੇ ਵੀ ਹੈ, ਇਹ ਮਹਿੰਗਾ ਜੀ ਇਹ ਨਾਲੋਂ।
ਹਾਂ,
ਆ ਚੀਜ਼ ਤਾਂ ਆਉਂਦਾ ਮੈਂ ਫੋਟੋ ਦੇ।
ਆ ਲਓ, ਇਹਦੇ ਚ ਆ ਵੀ ਕਲਰ, ਇਹਦੇ ਚ ਕਲਰ ਸਾਰੇ ਅੱਡ
ਵਾਓ, ਆ
ਇਹ 'ਚ ਤੁਹਾਡੀ ਨੇ
ਅੱਡ।
ਕਿੰਨਾ ਸੋਹਣਾ ਕਲਰ ਆ।
ਕਲਰ
ਉਹ ਲੱਗ ਰਹੀ ਹੈ ਇਹਨਾਂ ਦੀ।
ਮੈਨੂੰ ਥੋੜਾ ਡਾਰਕ ਜਿਹੇ
ਉਹ ਕਰੀ ਬੰਦੇ ਉਰੇ ਨੂੰ, ਉਹ ਕਰੀ ਉਰੇ ਨੂੰ।
ਇਹ
ਪਸੰਦ ਨੇ ਕਲਰ,
ਇਹ ਡਾਰਕ,
'ਚ ਡਾਰਕ ਚਾਰ
ਮੈਂ ਲਾਈਟ
ਇਹ ਲੱਗ
ਕਲਰ ਨੇ, ਪੰਜ।
ਹੂੰ ਹੂੰ
ਘੱਟ ਪਸੰਦ ਕਰਦੀ ਆ।
ਡਾਰਕ ਆ ਵੀ ਹੈ ਨਾ।
ਕੀ ਰੇਂਜ ਇਹਨਾਂ ਦੀ?
ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਰੇਂਜ ਆ ਵੀਰੇ?
ਇਹ ਸਾਢੇ ਸਤਾਰਾਂ ਸੌ ਜੀ।
ਇਹ
ਤੇ ਸਤਾਰਾਂ ਸੌ।
ਸਾਢੇ ਸਤਾਰਾਂ ਸੌ ਦੀ ਰੇਂਜ।
ਆ ਡਾਰਕ ਨੇ।
ਬਾਈ ਬਣਾ ਲੈਣੀ ਆ।
ਆ ਲਓ।
ਆ ਆ ਵੀ ਕਲਰ ਮਸਤ। ਹਾਂਜੀ
ਚੱਕ, ਲੈਣਾ ਨੇ ਬੁਣੋ, ਸੂਟ ਤਾਂ ਵਾਧੂ ਨੇ।
ਗਰਮੀਆਂ ਦਾ ਖਜ਼ਾਨਾ ਕਹਿੰਦੇ ਕਾਟਨ ਦੇ ਸੂਟ ਹੈ।
ਹੂੰ
ਇਹਨਾਂ ਦੇ ਕਰਾ ਲਾ ਇੱਕ ਕਲਰ ਕਿਹੜਾ ਲੈਣਾ।
ਆਹ ਦੇਖ, ਫਿਰ ਇਹਨਾਂ ਕੰਟਰਾਸਟ ਜਿਹਾ ਚੱਲਦਾ ਇਹਦਾ।
ਹਾਂਜੀ, ਉਹ ਦੇਖੋ ਫਲਾਵਰ ਬਣੇ ਹੋਏ ਨੇ।
ਇਹਦੇ ਵਿੱਚੋਂ
ਤੂੰ ਆਹ ਦੱਸ, ਆਹ ਲੈ ਲਈ ਇੱਕ,
ਇਹ ਬਹੁਤ ਸੋਹਣਾ ਹੁੰਦਾ, ਸਾਢੇ ਪੰਦਰਾਂ ਸੌ,
ਹਾਂ,
ਇਹਨੂੰ ਖੋਲ
ਸਾਢੇ ਪੰਦਰਾਂ ਸੌ।
ਬਹੁਤ ਸੋਹਣਾ।
ਕੇ ਦਿਖਾਓਗੇ?
ਲੈ ਭਾਈ,
ਇਹਦਾ ਬਾਰਾਂ ਤੇਰਾਂ ਪੀਸ ਆਏ ਵੀਰੇ ਸਾਰੇ ਦਾ।
ਇਹ ਹੈਗਾ ਸਾਢੇ ਪੰਦਰਾਂ ਸੌ ਦਾ।
ਚੱਕ ਬਿੰਦ।
ਉਹ ਬਾਜੂ ਦੇਖੋ, ਆ ਪ੍ਰਿੰਟ ਸਲਵਾਰ
ਨੈਕ ਦੇ ਉੱਪਰ ਵਰਕ, ਪਲੇਨ ਦੁਪੱਟਾ ਉੱਤੇ। ਸੋਹਣਾ।
ਆਪ ਜੀ ਹੈ।
ਸਾਢੇ ਪੰਦਰਾਂ ਸੌ।
ਤੁਹਾਡੀ ਵੀਡੀਓ ਪਾਈ ਸੀ ਅਸੀਂ ਰਾਤ।
ਅੱਛਾ ਜੀ,
ਬਹੁਤ।
ਹੂੰ, ਉਹ ਵਧੀਆ ਨਹੀਂ ਤਾਂ ਹੀ ਨਹੀਂ ਵਧੀਆ
ਕਿੰਨੀ ਸੇਲ ਹੁੰਦੀ ਜੀ?
ਆਹ ਦੁਪੱਟਾ ਦੇਖੋ,
ਲੱਗਦੀ ਹੈਗੀ ਕਲਰ
ਕੰਮ
ਢਾਈ ਮੀਟਰ
ਤਾਂ।
ਕਰਨਾ ਕੋਈ ਬੰਦੇ ਦੇ ਕੱਪੜੇ ਪਾ ਕੇ ਉਹ ਨਹੀਂ ਕਰ ਸਕਦਾ।
ਲਓ ਵੀ, ਦੁਪੱਟਾ ਆ ਗਿਆ ਢਾਈ ਮੀਟਰ ਦਾ, ਸਾਢੇ ਤੇਰਾਂ ਸੌ ਦਾ ਸੂਟ ਹੈ।
ਹਾਂ,
ਬਾਟਮ ਦੇ ਉੱਪਰ ਐਮਬ੍ਰੋਇਡਰੀ ਆਏਗੀ। ਕੱਪੜਾ ਬਹੁਤ ਫਾਈਨ ਕੁਆਲਿਟੀ ਆ।
ਇਹਨਾਂ ਦੇ ਕਲਰ ਆ ਵੀ ਬਹੁਤ ਸੋਹਣਾ।
ਕਲਰ ਇਹਦੇ ਸਾਰੇ ਸੋਹਣੇ ਨੇ।
ਕਲਰ ਅਲੱਗ-ਅਲੱਗ ਮਿਲ ਜਾਣਗੇ।
ਕਲਰ ਲੈ ਲਓ ਜੇ ਲੈਣਾ ਇੱਕ।
ਜਿਹਨੇ ਵੀ ਲੈਣਾ, ਆਜੋ ਕੁਸਮ ਕਲੌਥ ਹਾਊਸ।
ਇੱਕ ਲੈ ਲਈ ਅਜੇ ਇੱਕ ਮਿਲ ਜਾਣਾ ਸਾਰਾ ਲੈਣਾ।
ਹੂੰ
ਇੱਕ ਹਜ਼ਾਰ ਪੰਜਾਹ ਦਾ, ਪੰਜਾਹ ਉਡਾ
ਇੱਕ ਹਜ਼ਾਰ ਪੰਜਾਹ ਦਾ ਹੈ।
ਦੁਪੱਟਾ ਬਹੁਤ ਸੋਹਣਾ ਜੀ, ਦੇਖੋ ਸੌਫਟ।
ਦੇਣਗੇ।
ਸਹੀ ਆ।
ਕਾਟਨ ਦਾ ਦੁਪੱਟਾ ਜੀ ਨਾਲ।
ਲਓ ਭਾਈ, ਦੇਖ ਲਓ ਸੂਟ।
ਸਿੰਗਲ ਪੀਸ ਹੈ ਵੀ।
ਹਾਂਜੀ ਹਾਂ, ਦੋਨੋਂ ਕਰ ਲਓ, ਕੋਈ ਨਾ, ਮੈਂ ਲੈਸ ਕਰ ਦੇਣਾ ਵਿੱਚੋਂ।
ਜੈ ਜੈਜ ਲੱਗ ਜਾਣਗੇ ਹੈ।
ਦੋਨੋਂ ਕਰ ਲਓ।
ਹੂੰ ਆ ਵੀ ਕਰ ਲਿਆ।
ਦੋਨੋਂ ਕਰ ਲਾਂਗੇ।
ਆ ਦੋ ਕਰ ਲੈ ਭਾਈ, ਜੈ ਜੈਜ ਲੈ ਲਾਂਗੇ।
ਚੱਲ ਚੱਕ, ਕਰਤੇ ਡਨ।
ਹੋਰ ਕੁਝ ਦੇਖਣਾ?
ਹੋਰ ਕਰਤੇ।
ਕਾਟਨ ਦੇ ਦੁਪੱਟਾ ਏਦਾਂ ਵਧੀਆ।
ਮੈਂ ਉਹਨੂੰ ਪੁੱਛਾਂ ਇੱਕ ਵਾਰ
ਲੈ ਭਾਈ,
ਕੁਛ ਇਦਾਂ ਦੀ ਚੀਜ਼ਾਂ ਜੀ।
ਫੋਨ ਕਰਕੇ ਇੰਦਰਜੀਤ ਨੂੰ, ਬਈ ਉਹ ਸਵੇਰੇ ਆਈ ਕਹਿੰਦੀ ਸੀਗੀ। ਛੱਡੋ, ਬਾਕੀ
ਕੱਲ ਬਾਅਦ ਕਿਹਾ
ਲੈ ਲਾ, ਚੱਲ ਲੈ ਲਾ, ਲੈ ਲਾ, ਲੈ ਲਾ, ਚੱਲ।
ਰੇਟ ਰੂਟ ਛੱਡੋ, ਕੱਪੜਾ ਦੇਖੋ।
ਕੱਪੜਾ ਦੇਖ।
ਦੇਖੋ ਪੀਸ
ਅਰਸ਼ਦੀਪ ਦਾ ਗਾਣਾ ਹੈ, ਪੰਪ ਬੜੀ ਕੁੱਤੀ ਚੀਜ਼ ਹੈ, ਕਹਿੰਦਾ ਚੱਕ ਦੇ।
ਹੂੰ
ਹਮ, ਇਹਦੀ ਮੈਨੂੰ ਆਹ ਚੀਜ਼ ਸੋਹਣੀ ਲੱਗੀ ਬਸ।
ਹੈ ਹੀ ਬਹੁਤ
ਹੂੰ,
ਕੱਲੀ
ਸੋਹਣੀ ਹੈ ਜੀ ਇਹ ਵਾਲੀ।
ਹੂੰ
ਸਲਵਾਰ ਹੀ ਲੈ ਜਾਂਦੇ ਆ।
ਆਹੋ, ਕਮੀਜ਼ ਕਮੀਜ਼ ਤੇ ਚੁੰਨੀ ਕਿਸੇ ਹੋਰ ਨੂੰ ਦੇ ਦਿਓ।
ਅਲੱਗ ਚੀਜ਼ ਹੈ, ਇੱਕ ਹੀ ਕਲਰ ਬਣਦਾ ਜੀ ਟਾਈ ਐਂਡ ਨਾਲ।
ਫਿਰ ਕੁੜਤੀ ਮਿਲਾਉਂਦੀ ਫਿਰੀ ਜਾਈ।
ਨਾ ਕੁੜਤੀ ਤਾਂ ਪਿੰਕ ਲੈ ਲਾਂਗੇ ਇਹਨਾਂ ਤੋਂ, ਹਨਾ ਵੀ।
ਹਾਂ,
ਬਹੁਤ ਪਏ ਨੇ, ਇੰਨੇ ਟੋਟੇ ਇਕੱਠੇ ਹੋਏ ਪਏ ਨੇ।
ਚਲੋ ਆ ਦੇ ਦੋ।
ਹਰੇਕ ਵਾਰ ਕਹਿਣਗੇ
ਚੱਕ ਭਾਈ, ਕਰਤਾ ਫਾਈਨਲ।
ਆ ਗਿਆ।
ਚੱਕਾਂਗੇ ਚੱਕਾਂਗੇ ਚੱਕਾਂਗੇ।
ਠੀਕ ਆ। ਚੱਕ ਭਾਈ, ਆ ਵੀ ਕਰਤਾ ਹੈ।
ਚਲੋ ਬਸ ਹੁਣ
ਤੁਹਾਨੂੰ ਵੀ ਦੇ ਦਈਏ ਇਹਦੇ ਵਿੱਚੋਂ ਇੱਕ ਪੀਸ ਨਾਲ।
ਇਹਦੇ ਵੀਡੀਓ ਪਾਈਓ ਇੰਸਟਾਗ੍ਰਾਮ।
ਇਹਦਾ
ਹਾਂ, ਕਿਤੇ ਉੱਪਰ
ਕਿਵੇਂ?
ਫਿਰ ਨਿਕਲ ਜਾਣਾ ਗਲਾ ਇਹਦਾ, ਇੰਨਾ ਇੰਨਾ ਘੇਰਾ ਆ ਜਾਣਾ।
ਨੂੰ ਜਾਂਦੀ ਆ ਕਢਾਈ।
ਇੰਨਾ ਕੁ ਬਣੂ ਮੈਨੂੰ ਲੱਗਦਾ ਪੱਲਾ ਹੈ।
ਇੰਨਾ ਕੀ ਬਣੂ ਇਹ।
ਹਾਂਜੀ, ਉਹ ਤਾਂ ਕਟਿੰਗ ਹੋ ਜਾਊ, ਉਹ ਫਲਾਵਰ ਤੇ ਕਟਿੰਗ ਹੋ ਜਾਊਗੀ।
ਇੰਨਾ ਕੀ ਬਣੂ? ਹਾਂਜੀ, ਉੱਪਰੋਂ ਕਟਿੰਗ ਹੋ ਜੂਗੀ।
ਉੱਪਰਲਾ ਫਲਾਵਰ ਚੱਲ ਜਾਊ।
ਕਿੰਨੇ ਦਾ ਇਹ?
ਕੋਈ ਲਗਾ ਦੂੰਗਾ ਜੀ।
ਨੂੰ ਪਹਿਲਾਂ ਦੱਸ ਤਾਂ ਸਹੀ।
ਜੈ ਜੈ ਜੀ।
ਕੁੜੀ ਤਾਂ ਪਸੰਦ ਆ ਗਿਆ, ਚੱਲ ਉਹਨੇ ਪਹਿਲੀ ਵਾਰ ਕਢਾਇਆ।
ਆਹ ਹਾਂ ਹੈਗਾ ਮੈਂ ਦੁਪੱਟਾ ਫਿਰ ਇਹ ਤਾਂ ਫਰਾਕ ਬਣੂ ਦੁਪੱਟੇ ਦੀ ਤਾਂ। ਦੁਪੱਟਾ ਤੇਰੇ ਕਿੱਥੋਂ ਆਜੂ
नहीं, दुपट्टा भी, भी छोटा करवा दूंगा जी
ਹੈ?
ਪਨਾ ਘੱਟ
दुपट्टा।
ਦੇਖ।
ਨਹੀਂ,
हाँ जी हाँ, मीडियम है दुपट्टा, बड़ा नहीं।
ਲੈਂਥ ਜ਼ਿਆਦਾ
ले, लेकर दिखा बेटा, लेकर दिखाइयो।
ਖੜੀ ਹੋ, ਖੜੀ ਹੋ ਜਾ।
ਗਲ ਚ ਪਾ।
ਗਲ ਚ ਪਾਓ।
ਗੱਲ ਚ ਪਾ ਲਾ, ਤੈਂ ਕਿਹੜਾ ਸਿਰ ਤੇ ਲੈਣਾ ਆ।
ਲੈਤਾ ਗਿਆ ਜੀ।
ਇੱਕ ਤਾਂ ਨੌ ਲਾਈ ਫਿਰਦੀ ਆ ਮੇਰਾ, ਉਹਨੂੰ ਉਂਗਲੀ ਨਾਲ ਹੀ ਰੱਖਦੀ ਆ।
ਆ ਦੇਖੋ, ਦੁਪੱਟਾ ਆ ਗਿਆ ਉਹਦਾ
ਆ ਜਾਣਾ ਰੁਪਿੰਦਰ ਦੁਪੱਟਾ ਵੀ, ਮੈਂ ਕਹਿੰਦੀ ਹਾਂ।
ਬਾਲਾ ਵੱਡਾ ਨਹੀਂ।
ਇਹ ਵੈਸੇ ਉਹ ਸ਼ਕਲ ਚ ਛੋਟੇ, ਹਾਈਟ ਵੱਡੀ ਹੈ ਜੀ ਉਹਨਾਂ ਦੀ।
ਨਹੀਂ,
ਉਹ ਬੱਚੇ ਦੀ ਉਮਰ ਛੋਟੀ ਹੈ, ਹਾਈਟ ਤਾਂ ਹੈਗੀ ਉਹਨਾਂ ਦੀ ਐਨ।
ਆ ਲੈ ਲਓ ਦੁਪੱਟੇ ਨੂੰ ਵਧੀਆ ਦੁਪੱਟਾ।
ਚੱਲ ਲੈ ਲਾ, ਦੇਖੀ ਜਾਊ ਹੁਣ।
ਇਹਨੂੰ ਪਸੰਦ ਆ, ਲੈ ਜਾ। ਪਸੰਦ ਆ ਪੁੱਤ
ਆ ਦੇਖੋ, ਇੱਕ ਉਹਨਾਂ ਨੇ ਪਿੰਕ ਚ ਕੱਢ ਕੇ।
ਇਹ ਪੰਜਾਬੀ ਸੂਟ ਹੀ ਬਣਾ ਦਿਓ ਉਹਨਾਂ ਨੂੰ, ਬੱਚੇ
ਦੁਪੱਟੇ ਤੇ ਹੋਊ।
ਹੂੰ,
ਨੂੰ।
ਵੀਰੇ ਉਹ ਤਾਂ ਅਸੀਂ ਉਹ ਕਰ ਦਾਂਗੇ, ਬਾਈ ਚਾਂਸ ਜੇ ਇਹਦਾ ਦੁਪੱਟਾ ਛੋਟਾ ਕਰਾਉਣਾ ਹੋਇਆ ਇੱਕ ਪਾਸੇ ਕੱਟ ਦਾ ਜੀ, ਕੱਟ ਵਰਕ ਕਰਵਾ ਦੇਂਗੇ ਉਹ,
ਬਣਾਉਂਗੀ ਤਾਂ ਫਿਰ ਪੰਜਾਬੀ।
ਹਾਂ ਹਾਂ, ਹੋ ਜੀ ਹੋ ਜੀ।
ਹਨਾ?
ਵੈਸੇ ਲੋੜ ਨਹੀਂ ਹੈਗੀ, ਸੋਹਣਾ ਲੱਗਦਾ ਜੀ ਥੋੜਾ ਜਿਹਾ ਲੈਤਾ ਹੋਇਆ ਵੱਡਾ ਜਿਹਾ ਦੁਪੱਟਾ ਬੱਚਿਆਂ ਦੇ।
ਤੁਸੀਂ ਚਾਹੇ ਲੈ ਲਿਓ ਬਾਅਦ ਵਿੱਚੋਂ।
ਹੂੰ, ਹਾਂ, ਬਾਅਦ ਚ ਚਾਹੇ ਇਹਦੇ ਵਰਗੀ ਫਰਾਕ ਫਰੂਕ
ਕਰਵਾਉਣਾ ਤਾਂ ਮੈਂ ਕਰਵਾ ਵੀ ਦੂੰ, ਕੋਈ ਦਿੱਕਤ ਨਹੀਂ।
ਮੇਰੇ ਚਾਹੇ ਉਹ ਸੂਟ ਨਾਲ ਲੈ ਲਿਆ ਕਰ, ਉਹਦਾ ਚੁ- ਉਹਦਾ ਚੁੰਨੜਾ ਜਿਹਾ ਮੇਰੇ ਕੋਲ ਸਾਂਭਿਆ ਨਹੀਂ ਜਾਂਦਾ।
ਕਟਿੰਗ ਹੋ ਜੂ ਫਿਰ, ਉਹੀ ਕਹਿੰਦੇ।
ਮੇਰੇ ਕੋਲ ਕਾਰਡ ਦੀ ਫੋਟੋ ਪਈ ਆ ਫਿਰ।
ਹੋਰ ਆਹ ਡਰੈਸ ਭਾਈ ਦੇਖ ਲਓ, ਬਾਅਦ ਚ ਤੁਹਾਡੇ ਕਮੈਂਟ ਆ ਜਾਂਦੇ, ਨੰਬਰ ਨਹੀਂ ਦਿੰਦੇ ਹੈਗੇ। ਹੋਰ
ਕਰੋ ਨੋਟ ਨੰਬਰ ਹੈ।
ਆਹ ਨੰਬਰ ਨੋਟ ਕਰ ਲਓ, ਦੁਕਾਨ ਦਾ ਨਾਂ ਨੋਟ ਕਰ ਲਓ।
ਆ ਬਿੱਲ ਪੇ ਕਰ ਦੋ।
ਲਓ ਵੀ ਆਪਾਂ ਆ ਗਏ ਕੁਸਮ ਵਾਲਿਆਂ ਦੇ, ਹੁਣ ਕਢਾਈ ਵਾਲਿਆਂ ਦੇ। ਹੈਂ, ਕਢਾਈ ਵਾਲੇ ਦੇ ਜਾਣਾ ਹੁਣ।
ਹਾਂ, ਸੂਟ ਕਢਾਈ ਕਰਨ ਦੇ।
ਹੁਣ ਸੂਟ ਕਢਾਈ ਕਰਨ ਜਾਣੇ ਆ ਤੇ ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਦੱਸਦੇ ਆਂ ਇਹਨਾਂ ਦੇ ਆਪਾਂ ਸੂਟ ਦੇਣੇ ਆ। ਤੇ ਇਹਨਾਂ ਤੋਂ ਆਪਾਂ ਲੈ ਲਏ ਥੋੜੇ ਜਿਹੇ ਕੱਪੜੇ, ਥੋੜੇ ਤਾਂ ਕਾਹਨੂੰ ਖਾਹੇ ਲੈ ਲਏ, ਕੁਸਮ ਵਾਲੇ ਦੇ ਖਾਹੇ ਕੱਪੜੇ ਲੈ ਲਏ।
ਖਾਸੇ ਲੈ ਲਏ,
ਤੇ ਹੁਣ ਆਪਾਂ ਚੱਲਦੇ ਆਂ ਜਿੱਥੇ ਕਢਾਈ ਵਾਲੇ ਸੂਟ ਦੇਣੇ ਆ ਤੇ ਤੁਹਾਨੂੰ ਦਿਖਾਉਣੇ ਆ।
ਤੀਹ ਹਜ਼ਾਰ ਦਾ ਕੱਪੜਾ ਲੈ ਲਿਆ ਬਈ।
ਤੀਹ ਹਜ਼ਾਰ ਦਾ ਬੱਲੇ। ਇਹ ਕਿੰਨੇ? ਸੌ ਦੀ।
ਹੂੰ ਹੂੰ
ਲਓ ਵੀ ਸੌ ਰੁਪਏ ਦੀ ਚੁੰਨੀ ਲੈ ਭਾਈ।
ਹੁਣ ਇਹਨਾਂ ਦਾ ਮਜੈਂਟਾ ਲੈ ਲੈਣੀ ਆ ਹੈ।
ਹੂੰ ਅਸਲ ਮੈਚਿੰਗ।
ਫਿਰ ਇਹਦੇ ਨਾਲ ਇਹਦੇ ਨਾਲ ਵੀ ਮਜੈਂਟਾ ਹੈ।
ਨਹੀਂ, ਫਿਰ ਇਹਦੇ ਨਾਲ ਕੁਛ ਅਲੱਗ ਲੈ ਕੋਈ ਸ਼ਰਟ ਲੈ।
ਫਿਰ ਇਹਨਾਂ ਨੀਲਾ ਕਮੀਜ਼ ਸੀ ਪਹਿਲਾਂ, ਨੀਲਾ ਕਮੀਜ਼ ਸੀ ਇਹਦਾ ਜਿਹੜਾ ਮੈਂ ਉਹ ਦਿੱਤਾ।
ਜਿਹੜਾ ਉਹ ਸੂਟ
ਹਾਂ, ਉਹ ਹੈ।
ਦੇਖੋ ਭਾਈ ਕੱਪੜਾ ਕਿੰਨਾ ਪਿਆ ਹੈ,
ਸਲਵਾਰ ਅ, ਉਹ ਤਾਂ ਪੂਰੇ ਸੂਟ ਦੇ ਤਾਂ
ਹਜੇ ਕਢਾਈ ਵਾਲੇ ਕੋਲ ਜਾਣਾ।
ਆਹੋ ਵੀ ਤੈਂ ਕਿਹਾ ਸਲਵਾਰ ਭੇਜ ਦੇ, ਚੁੰਨੀ ਨਹੀਂ ਦੇਣੀ ਹੈ।
ਲਓ ਭਾਈ ਹੁਣ ਆਪਾਂ ਰੁਕੇ ਆ ਆਹ ਦੁਕਾਨ ਤੇ,
ਕੁਛ ਨਹੀਂ ਰਹਿਤਾ।
ਇੱਥੋਂ ਲਈ ਆਪਾਂ ਕਰੇਬ ਹੈ
ਪੈਕ ਕਰਤੇ, ਇਹਨਾਂ ਕੋਲ ਤਾਂ ਬਹੁਤ ਪਏ ਹੁੰਦੇ।
ਇੱਧਰ ਵੀ ਨਹੀਂ ਹੈਗਾ ਪਾਰਸਲ।
ਹੂੰ।
ਤੋਂ ਕਰੇਬ ਲਈ ਆ, ਸੌ ਰੁਪਏ ਮੀਟਰ ਹੈ, ਸੌ ਰੁਪਏ ਮੀਟਰ।
ਯੈਸ।
ਇਹਦੋਂ ਕਢਾਈ ਵਾਲੇ ਦੇ ਜਾਣਾ ਹੁਣ।
ਰੰਗ ਮਿਲਣਾ ਹੀ ਨਹੀਂ ਹੈ ਮੈਨੂੰ ਲੱਗਦਾ ਹੈ।
ਪਿੰਕ ਹੀ ਮਿਲ ਰਿਹਾ, ਪਿੰਕ ਤਾਂ ਹੈਗਾ।
ਬਾਕੀ ਇੱਥੇ ਬਾਕੀ ਦੇਖਦੇ ਆ ਹੁਣ ਮੈਚਿੰਗ ਕਰਦੇ ਆ।
ਲਾਲ ਦੀ।
ਲਓ ਲਓ ਭਾਈ।
ਲਓ ਜੀ, ਹੁਣ ਆਪਾਂ ਮੈਚਿੰਗ ਕਰ ਕਰ ਸੂਟ ਲਏ ਨੇ।
ਕੀ ਨੇ ਸਲਵਾਰਾਂ ਨੇ, ਕੀ ਨੇ?
ਆਹ ਦੁਪੱਟੇ ਲਏ ਨੇ ਵਾਈਟ ਵਾਈਟ ਦੁਪੱਟਾ ਚਨਾਉਣ ਦਾ ਦੋ ਸੌ।
ਅੱਛਾ, ਆਹ ਕੀ ਨੇ, ਸਲਵਾਰਾਂ ਨੇ ਹੈ ਜੀ?
ਲੈ
ਘੈਂਟ ਬਣ ਜਾਣੇ।
ਆਹ ਕੀ ਨੇ ਮੈਂ ਕਿਹਾ,
ਠੀਕ ਆ।
ਕੀ
ਹਾਂ, ਇਹ ਜੋ
ਆਹ ਕੀ ਨੇ?
ਇਹ ਕੱਪੜੇ ਨਹੀਂ
ਚਾਹੇ ਜਿਹੜਾ ਮਰਜ਼ੀ ਬਣਾ
ਅੱਛਾ
ਕਰੇਪ ਜਿਹੜਾ ਕੁਝ ਮਰਜ਼ੀ ਬਣਾ ਲਓ।
ਲਓ, ਸੂਟ ਆ, ਘੈਂਟ ਬਣ ਜਾਣਾ।
ਅੱਛਾ ਅੱਛਾ,
ਦੁਪੱਟਾ ਰੱਖੀ ਆ ਰੰਗ ਦਾ, ਇਹਦੇ ਵਿੱਚ ਜਿੱਥੇ ਥ੍ਰੈਡ ਦਾ ਮਾੜਾ ਕੰਮ ਕਰਵਾਵਾਂਗੇ ਉੱਥੇ ਆਪ ਪਾਵਾਂਗੇ, ਮੋਸਟਲੀ
ਇਹਨੂੰ ਡਾਈ ਕਰਾਓਗੇ ਹੈਂ?
ਹਾਂਜੀ, ਢਾਈ ਹੋਣਗੇ।
ਹੈਂਡ ਵਰਕ ਕਹਿ ਦਾਂਗੇ ਇਹਦਾ।
ਇਹ ਢਾਈ ਹੋਣਗੇ।
ਠੀਕ ਹੈ ਕਿ ਨਹੀਂ? ਚੱਲ ਹੁਣ ਕਢਾਈਆਂ ਚੱਲ ਡੇਢ ਵੱਜ ਗਿਆ, ਡੇਢ ਘੰਟਾ ਆਪਣੇ ਕੋਲ, ਸਿੱਧ ਘਰੇ ਪਹੁੰਚਣਾ ਤਿੰਨ ਵੱਜ ਗਏ।
ਕਿਹੜੇ ਆ ਪੀਸ ਤੁਹਾਡੇ ਜਿਹੜੇ ਦੋ ਰੱਖੇ ਆ ਤੁਸੀਂ ਦੀਦੀ? ਆ ਦੋਨੋਂ ਦੋਨੋਂ ਪੀਸ ਲੈਣੇ ਆ?
ਲਓ ਭਾਈ, ਚਲੋ।
ਹੈ
ਆ ਦੋਨੋਂ ਪੀਸ ਲੈਣੇ ਨੇ ਦੋਨੋਂ
ਹਾਂ, ਇਹਨਾਂ ਨਾਲ
ਹਾਂ ਹਾਂ ਹਾਂ
ਫਿਰ ਇੱਕ।
ਤਾਂ ਮੈਚਿੰਗ ਕੀਤੀ ਹੈ।
ਅੱਛਾ, ਮੈਚਿੰਗ ਕਰਨਾ।
ਆ ਮੈਚਿੰਗ ਕਰੀ ਆ ਇਹਨਾਂ ਨਾਲ, ਆਹ ਵਾਲਾ ਕੱਢ ਕੇ ਲੈ ਕੇ ਆਇਆ ਆ। ਇਹਦੇ ਵਿੱਚੋਂ ਵੀ ਕੱਢ ਦੋ ਤਿੰਨ ਵਿੱਚੋਂ।
ਅੱਛਾ,
ਆ ਵੀ ਦੇਖ ਲਓ ਕਿੰਨਾ।
ਕਰ
ਇਹ ਇਕੱਠਾ ਨਹੀਂ ਹੈਗਾ ਪੀਸ ਆ ਰੰਗ ਚ।
ਕਿਆ ਕਿਤਨੇ
ਤੇ ਮੈਚਿੰਗ ਕਰੇ ਨੇ।
ਹੈ? ਦੋ ਤੇ।
ਚੱਕ ਲਓ ਭਾਈ, ਹੁਣ ਆਪਾਂ ਰੁਕੇ ਤੀ ਆਹ ਦੁਕਾਨ ਤੇ, ਹੁਣ ਆਪਾਂ ਚੱਲਦੇ ਹਾਂ ਅੱਗੇ ਕਢਾਈ ਵਾਲਿਆਂ ਦੇ। ਲਓ ਭਾਈ, ਹੁਣ ਚੱਲੇ ਆਪਾਂ ਕਢਾਈ ਵਾਲੇ ਦੇ ਸੂਟ ਦੇਣੇ ਆ ਕਢਾਈ ਵਾਸਤੇ, ਤੇ ਹੁਣ ਆਪਾਂ ਉਹਦੇ ਚੱਲੇ ਆ। ਬਾਕੀ ਇਹ ਆ ਸਾਰਾ ਮਲੇਰਕੋਟਲੇ ਦਾ ਬਾਜ਼ਾਰ। ਲਓ ਵੀ ਆਪਾਂ ਪਹੁੰਚ ਚੁੱਕੇ ਆ ਦਿੱਲੀ ਗੇਟ, ਤੇ ਆਹ ਬਾਈ ਕੋ ਪਹੁੰਚੇ ਆਪਾਂ। ਆਹ ਬਾਈ ਦੀ ਦੁਕਾਨ ਆ, ਤੇ ਆਹ ਚੌਂਕ ਪੈਂਦਾ, ਚੌਂਕ ਜਿੱਥੇ ਬਾਈ ਦੀ ਦੁਕਾਨ ਆ, ਤੇ ਆਪਾਂ ਚੱਲਦੇ ਆ ਅੰਦਰ। ਲਓ ਵੀ ਐਵੇਂ ਤੁਸੀਂ ਥਰੈਡ ਵਰਕ ਕਰਾ ਸਕਦੇ ਹੋ ਆ ਕੇ ਬਾਈ ਕੋਲੇ।
ਮਸ਼ੀਨੀ ਵਰਕ ਇਹ ਜਿਵੇਂ ਹੁਣ ਆਏ ਕੱਲੇ ਹੋ ਗਏ, ਫਿਰ ਇੱਥੋਂ ਕਾਰਨਰ ਤੇ ਫੁੱਲ ਹੋ ਗਏ।
ਬਾਕੀ ਆਹ ਦੇਖੋ ਸਾਰਾ, ਤੇ ਆਪਾਂ ਵੀ ਦੇਣੇ ਆ ਸੂਟ ਕੁਛ ਕਢਾਈ ਵਾਸਤੇ ਬਾਈ ਨੂੰ।
ਹੁਣ ਪੱਲੇ ਪੁੱਲਿਆਂ ਦੀ ਕਢਾਈਆਂ ਦਾ ਟਰੈਂਡ ਗਿਆ ਬੁਟੀਕ ਪੀਸ। ਹਾਂ ਹਾਂ, ਮੇਰਾ ਤਾਂ ਹੈਗਾ।
ਉਹ ਹੈਂਡ ਵਰਕ ਤੇ ਬਣਾਇਆ, ਹੈਂਡ ਵਰਕ
ਤੇ ਹੈਂਡ ਵਰਕ ਤੁਹਾਨੂੰ ਦਿਖਾ ਦਿੰਦੇ ਆ।
ਫੋਨ ਤੇ ਦਿਖਾ ਕੇ ਸਾਰੀ ਵੀਡੀਓ ਉਦਾਂ ਹੀ ਬਣ ਜਾਂਦਾ।
ਠੀਕ,
ਆ ਵੀ ਮੈਂ ਇੱਕ ਆਹ ਦੇਖਿਆ ਸੀ ਡਿਜ਼ਾਈਨ।
ਹਾਂ, ਇਹ ਵੀ ਸੋਹਣਾ।
ਇਹ ਹੈਂਡ ਵਰਕ ਹੈ,
ਇਹ ਹੈਂਡ ਵਰਕ ਜੀ।
ਆਹ ਸਾਰਾ ਹੈਂਡ ਵਰਕ ਆ।
ਹੂੰ, ਇਹ ਵੀ ਸੋਹਣਾ।
ਲਓ,
ਕੋਕ ਪੀ ਲਓਗੀਆਂ ਸਾਰੀਆਂ ਜਾਣੀਆਂ?
ਆਹ ਸਾਰਾ ਹੈਂਡ ਵਰਕ ਆ।
ਹਾਂ ਹਾਂ, ਪੀ ਲਾਂਗੇ।
ਲਓ,
ਇਹ ਗਲਾ ਹੈ।
ਇਹ ਸਾਰਾ ਸਾਰਾ ਹੈਂਡ ਵਰਕ ਹੈ,
ਹਾਂ, ਸਾਰਾ
ਸਾਰਾ ਹੀ ਹੈਂਡ ਵਰਕ ਹੈ ਇਹ।
ਦੇਖੀ ਮੈਨੂੰ ਦੇਖ ਕੇ ਕਹਿੰਦਾ ਮੈਂ ਪੋਤੀ ਜਾਣਾ।
ਬਾਕੀ ਬਾਈ ਦਾ ਮੈਂ ਨੰਬਰ ਪਾ ਦੂੰਗਾ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਤੁਸੀਂ ਇੱਦਾਂ ਫੋਨ 'ਤੇ ਵੀ ਕੋਈ ਵੀ ਕਢਾਈ ਦਿਖਾ ਕੇ ਬਾਈ ਤੋਂ ਕਢਾਈ ਕਰਾ ਸਕਦੇ ਹੋ ਸੂਟਾਂ ਦੇ ਉੱਪਰ।
ਸੋਹਣਾ ਬੰਦਾ ਲੈਸ ਵੀ ਲਗਾ ਲੈਂਦਾ ਨਾ ਸਾਈਡ ਤੇ, ਨਾਸੀਆ ਫੁੱਲ ਜੇ ਹਨਾ।
ਲਓ ਜੀ,
ਆ ਫੁੱਲ ਫੁੱਲ ਕਰਵਾ ਲਓ, ਆ ਤਾਂ ਤੁਸੀਂ ਟਾਕਾਂ ਦੇ ਹਿਸਾਬ ਨਾਲ ਫਿਰ ਲੈਸ ਲਾ।
ਤੁਸੀਂ ਫੋਨ 'ਤੇ ਕੋਈ ਵੀ ਡਿਜ਼ਾਈਨ ਦਿਖਾ ਦਿਓ, ਉਹੀ ਡਿਜ਼ਾਈਨ ਤੁਹਾਨੂੰ ਬਾਈ ਸੂਟ 'ਤੇ ਕਰਕੇ ਦੇ ਦੂਗਾ।
ਇਹ ਲੈਸ ਲਵਾਉਣ ਕਰਵਾਓ ਜਿਵੇਂ ਕਿ ਇਹ ਹੈ ਨਾ,
ਜਿਵੇਂ ਆਹ ਕਰੇ ਪਏ ਨੇ ਮਗਰ, ਦੇਖ
ਹੂੰ ਹੂੰ
ਇਹ ਚਾਰੋਂ ਪਾਸੇ ਕੱਟ ਵਰਕ ਕਰਵਾ ਲਓ, ਕੱਟ ਕਰਕੇ ਬਹੁਤ ਸੋਹਣਾ ਲੱਗੇਗਾ।
ਸਕਦੇ ਹੋ।
ਹਾਂ, ਜਾਂ ਏਦਾਂ ਕਰਾ ਲਓ।
ਹੂੰ,
ਲਓ ਜੀ,
ਇਹ ਬਹੁਤ ਸੋਹਣਾ ਲੱਗੇਗਾ।
ਕੀ ਪ੍ਰਾਈਸ ਹੋ ਜੂ ਇਹਦਾ?
ਜਿਵੇਂ ਇਸ ਤਰ੍ਹਾਂ ਬਣਾਓਗੇ ਜਾਂ ਜਿਵੇਂ ਫੋਟੋ ਇਸ ਤਰ੍ਹਾਂ ਬਣਾਓਗੇ?
ਆਹ ਵਾਲਾ ਜਿਵੇਂ ਫੁੱਲ ਇਹਦੇ ਚ ਆ ਹਨਾ।
ਇਹਦੇ ਫੁੱਲ ਬਣਾ ਕੇ ਸਾਰੇ ਇਸ ਤਰ੍ਹਾਂ ਬਣਾਉਂਗਾ ਨਾ, ਸਲਵਾਰ ਨਾਲ ਬਾਜ਼ੂ ਤੇ
ਹਾਂ ਹਾਂ, ਘੇਰਾ ਤੇ ਗਲੇ ਤੇ ਰਾਉਂਡ ਆ ਗੋਲ।
ਗਲੇ ਤੇ ਰਾਉਂਡ ਇਸ ਤਰ੍ਹਾਂ ਨਾ।
ਹਾਂ, ਏਦਾਂ ਗੋਲ।
Aari work है जी, ये ये भी Aari work है जी।
ਅੱਛਾ, ਠੀਕ ਹੈ ਜੀ,
ਆ ਵੀ ਸੋਹਣਾ ਹਨਾ।
ये मिक्स है जी, आरी प्लस Hand work mix है जी।
ਠੀਕ ਹੈ ਜੀ,
ये भी आरी प्लस Hand work mix है जी।
ਇਹ ਤਾਂ ਏਦਾਂ ਦੇ ਦੇਖ ਲਓ।
ये आरी ਦਾ ਥ੍ਰੈਡ ਵਰਕ ਹੈ ਜੀ। ਇਹ ਵੀ ਆਰੀ ਥ੍ਰੈਡ ਵਰਕ ਹੈ ਜੀ। ਉਹ ਹੈਂਡ ਵਰਕ ਜੀ ਵੈਲਵਟ ਦੇ ਉੱਤੇ।
ਠੀਕ
ਠੀਕ ਹੈ।
ਆ ਫੜਾ ਦੇ।
ਬਾਕੀ ਕੋਈ ਵੀ ਤੁਹਾਨੂੰ ਫੋਨ ਤੇ ਡਿਜ਼ਾਈਨ ਦਿਖਾ, ਤੁਸੀਂ ਬਣਾ ਦਿਓ ਉਦਾਂ ਹੀ ਹੈ ਨਾ,
हाँ, कोई भी डिज़ाइन हो जाए,
ਆ ਦੇਖਿਓ,
ਕੋਈ ਵੀ ਡਿਜ਼ਾਈਨ ਹੋਵੇ।
देखो पूरे देख लो, ਇਹਦੇ ਬਾਜ਼ੂ ਬਣਾਉਣਾ।
ਜਿਵੇਂ ਆਹ ਦੇਖੋ ਬਾਈ, ਫੋਨ ਤੇ ਡਿਜ਼ਾਈਨ ਦਿਖਾ ਰਹੇ ਨੇ ਬਾਈ ਨੂੰ,
ਆਹ ਡਿਜ਼ਾਈਨ ਦੱਸਿਓ ਕਿੰਨੇ ਕੁ ਦਾ ਬਣ ਜੂਗਾ?
ਤੇ ਡਿਜ਼ਾਈਨ ਦੇ ਹਿਸਾਬ ਨਾਲ ਬਾਈ ਤੁਹਾਨੂੰ ਪੈਸੇ ਦੱਸ ਦੂਗਾ, ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ।
ਬਾਜੂ ਹੋ ਗਈ ਤੇ ਆਹ ਵੀ ਥੋੜਾ ਜਿਹਾ ਪੌਂਚਿਆਂ ਤੇ ਵੀ ਕਰਾਉਣੀ ਆ, ਪੌਂਚਿਆਂ ਤੇ ਵੀ
ਲਓ
ਬਿਨਾਂ ਪਹੁੰਚੇ ਦੇ ਵੀ ਦੱਸ ਦਿਓ,
ਸੋਹਣਾ ਬਣ ਜੂ।
ਤੇ ਆਪਾਂ ਵੀ ਦੇਣੇ ਆ ਸੂਟ ਕੁਛ।
ਪਹੁੰਚੇ ਵੀ ਦੱਸ ਦਿਓ।
ਪਹੁੰਚੇ ਨਾਲ ਜੇ ਬਣਾਉਂਗੇ ਤੁਸੀਂ ਇਹਦਾ ਡਿਜ਼ਾਈਨ ਡਬਲ ਘੇਰਾ ਆ ਗਿਆ ਤੇ ਪਹੁੰਚੇ ਨਾਲ ਹਜ਼ਾਰ ਰੁਪਏ ਬਣੇਗਾ, ਬਿਨਾਂ ਪਹੁੰਚੇ तो सात सौ रुपये ਬਣੇਗਾ।
ਆਹ ਡਿਜ਼ਾਈਨ ਆ, ਬਿਨਾਂ ਪਹੁੰਚੇ ਸੱਤ ਸੌ,
ਬਿਨਾਂ ਪੌਂਚੇ ਤੋਂ ਸੱਤ ਸੌ, ਪੌਂਚੇ ਨਾਲ।
ਪਹੁੰਚੇ ਨਾ ਹਜ਼ਾਰ।
ਬਾਜੂ ਵੀ ਵਿੱਚ ਬਾਜੂ
हाँ, ਸਾਰਾ ਕੁਝ।
ਆਹ ਡਿਜ਼ਾਈਨ ਆ ਸਾਰਾ।
ਪਹੁੰਚੇ ਤੇ ਵੀ ਇਹੀ ਬੇਲ ਪਊਗੀ ਹਨਾ?
हाँ, ਪਹੁੰਚੇ तो ਬਾਜ਼ੂ ਵਾਲਾ ਕੰਮ ਹੋਊਗਾ ਜੀ,
ਜਿਵੇਂ ਬਾਜੂ ਦਾ ਕੰਮ ਹੋ ਗਿਆ, ਪੌਂਚੇ ਤੇ ਵੀ ਨਾਲ ਹੀ ਕਰ ਦਿਓ।
ਇਹ ਪਹੁੰਚੇ ਜਾਏਗਾ।
ਪੌਂਚੇ
ਲਓ
ਆ ਦੇ ਆ ਪਿਆ। ਤੇ ਇਹਦਾ ਕੀ ਪ੍ਰਾਈਸ ਹੈ ਜਿਹੜੀ ਤੁਹਾਡੇ ਕੋਲ ਆ?
ਇਹਦਾ ਇਹ ਗਲਾ ਵੀ ਬਣਦਾ, ਇਹਦਾ ਗਲਾ ਬਣਾਉਣਾ ਤੁਸੀਂ?
ਗਲਾ ਨਹੀਂ ਵੀ ਬਣਾਵਾਂਗੇ, ਘੇਰਾ ਤੇ ਬਾਹਾਂ ਹੋ ਜੂਗੀ।
ਗਲਾ ਨਹੀਂ ਬਣਾਉਣਾ। जब मैं फोटो जिस तरह तुम देख रहे हो इस तरह बनाऊंगा ना तो ये सात सौ पड़ेगा।
ਹਾਂ, ਸੱਤ ਸੌ।
हाँ, तीन बेला आ गए जी, ਤੇ ਬਾਵਾਂ ਤੇ ਬੇਲ ਆ ਗਏ, ਇੱਕ और ਗੁੱਟਾ ਵੀ ਹੈ ਮੈਮ ਬਾਵਾਂ ਤੇ।
ਹਾਂ, ਜੇ ਦੁਪੱਟੇ ਤੇ ਵੀ ਬੇਲ ਪਵਾਈਏ ਫਿਰ,
ਤੇ ਨਾਲ ਮੁਰੀਆਂ ਵੀ ਇਹਦੇ।
ਮੋਰੀਆਂ ਨਹੀਂ ਆਏਂਗੇ ਤੇ ਜੀ।
ਆ ਪਿਆ ਤਾਂ ਹੈ ਸਰ।
ਦੇਖੋ,
ਦੁਪੱਟੇ ਤੇ ਵੇਲ ਪਵਾਈਏ ਚਾਰੇ ਪਾਸੇ, ਫਿਰ ਉਹਦੇ ਕਿੰਨੇ ਕੁ?
ਤੇ ਚਾਰ ਪਾਸੇ ਬੇਲ ਪਾਉਂਗਾ ਨਾ ਤੇ ਜਿਸ ਡਿਜ਼ਾਈਨ ਕਿਹੜਾ ਬਣਾਉਣਾ ਤੁਸੀਂ?
ਜਿੱਦਾਂ ਕਿ ਇਹ ਵੇਲ ਆ, ਉਹ ਛੋਟੀ ਜਿਵੇਂ ਕਿ ਆਹ ਵਾਲੀ ਆ, ਜਿਵੇਂ ਆਹ ਸਿੰਪਲ ਵੇਲ ਆ, ਉਹ ਤਾਂ ਹੈਵੀ ਚ ਹੋ ਗਈ ਨਾ।
ਜੇ ਮੈਂ ਇਹ ਹੈ ਨਾ, ਇਹ ਬੇਲ ਇਹ ਚਾਰੇ ਪਾਸੇ ਬਣਾਉਂਗਾ ਨਾ,
ਉਹ ਤਾਂ ਹੈਵੀ ਚ।
ਹੂੰ।
ਚਾਰੇ ਪਾਸੇ ਬਣਾ ਕੇ ਤੇ ਸੂਟ ਸੇਮ ਬਣੇਗਾ ਇਸ ਤਰ੍ਹਾਂ, ਤੇ ਪੰਦਰਾਂ ਸੌ ਰੁਪਏ ਬਣੇਗਾ ਇਹ।
ਪੰਦਰਾਂ ਸੌ ਦਾ।
ਦੁਪੱਟਾ ਤਾਂ ਰਹਿਣ ਦੇ, ਸਾਰਾ ਨਹੀਂ ਦੁਪੱਟਾ ਰਹਿਣ ਦੇ।
ਲਓ
ਇਹਦਾ ਨਾਪ ਦੱਸੋ ਜੀ, ਇਹ ਇਹਦੀ ਲੰਬਾਈ ਤੇ ਘੇਰਾ
ਇਹ ਇਹ ਤਾਂ ਪਹਿਲਾਂ ਨਾਪ ਲਿਖਾ ਦਿੰਦੇ। ਅਹ ਲੰਬਾਈ ਇਹਦੀ ਬਿਆਲੀ
ਇੱਧਰ ਆ ਗਏ ਭਾਈ ਕੋਕ ਹੈ, ਥੰਬਸ ਅਪ ਥੰਬਸ ਅਪ।
ਫੋਟੋ ਹੁਣ ਮੈਂ ਆਪਣੇ ਫੋਨ 'ਚ ਖਿੱਚਿਆ ਕਿ ਤੁਸੀਂ? ਇਹਦਾ
ਆ ਲੈ
ਤੁਸੀਂ ਖਿੱਚੋਗੇ ਮੈਨੂੰ ਭੇਜੋਗੇ।
ਨਾਪ ਹੈਗਾ ਮੇਰੀ ਬਿਆਲੀ ਇੰਚ ਲੰਬਾਈ ਹਾਂ, ਮੈਂ ਫਿਰ ਤੇ ਐਂਡ ਬਾਈ ਤੇਈ ਤੇਤੀ
ਕੋਕ ਨਹੀਂ ਆ, ਕੋਕ ਕੋਕ ਦੇ ਤਾਂ ਆ ਆ ਲੈ ਮੈਂ
ਉਹ ਪਿੱਛੇ
ਬਾਈ।
ਲੈ ਭਾਈ ਆਹ ਬਾਈ ਨੇ ਪਾਉਣਾ ਡਿਜ਼ਾਈਨ,
ਆ ਮੈਂ ਨਾਪਿਓ ਇਹਨਾਂ ਦਾ ਮਾੜਾ ਜਿਹਾ ਘੇਰਾ ਪਾਇਆ ਹੋਇਆ ਕਮੀਜ਼ ਨੂੰ
ਆਹ ਪਾਉਣਾ ਕੀ ਡਿਜ਼ਾਈਨ,
ਹਾਂ,
ਇਹਦਾ ਘੇਰਾ ਦੱਸੋ ਮੈਨੂੰ
ਆਹ ਪਾਉਣਾ ਡਿਜ਼ਾਈਨ।
ਦੱਸ ਦੇ ਇੱਕ ਮਿੰਟ।
ਇੱਕ ਮਿੰਟ।
ਪਤਾ ਫਿਰ ਉਹ
ਜਰੀ ਗ੍ਰੇਸ ਦਊਗੀ ਪਰ
ਜਰੀ ਗ੍ਰੇਸ ਤੋਂ ਥ੍ਰੈਡ
ਹੂੰ
ਕਰ ਦੇਣਗੇ।
ਨੇ ਗ੍ਰੇਸ ਹੁੰਦੇ ਆ,
ਕੱਪੜਾ ਦਿਖਾਇਓ ਇਹਨਾਂ ਨੂੰ।
ਦੁਪੱਟਾ ਤਾਂ ਜਿਹੜਾ ਮਰਜ਼ੀ ਲਾ ਲਓ, ਜਰੀ ਵਾਸਤੇ ਗ੍ਰੇਸ ਹੁੰਦੀ ਹੁੰਦੀ ਆ, ਕਿਉਂਕਿ ਤੁਹਾਡਾ ਕੱਪੜਾ ਵੀ ਡਾਰਕ ਆ ਨਾ, ਉਹ ਚਮਕੂ ਜਰੀ ਉਹ ਤੇ।
ਇੱਕ ਆਹ ਪਾਉਣਾ ਭਾਈ।
ਧਾਗੇ ਨਾਲ ਡੱਲ ਹੋਇਆ।
ਹੂੰ
ਹਾਂ, ਜਰੀ ਚਮਕ।
ਜ਼ਰੀ ਨਾਲ ਡਿਜ਼ਾਈਨ ਸੋਹਣਾ ਲੱਗੂਗਾ ਤੇ ਫੋਟੋ ਖਿੱਚੋ ਤੁਸੀਂ।
ਆਹ ਕੱਪੜੇ ਦੇ ਕਰਾਉਣਾ, ਦੇਖਿਓ
ਆਹ ਜ਼ਰੀ ਲੱਗੂਗੀ।
ਅੱਗੇ ਕਿਹੜਾ।
ਇਹਦਾ ਇਹਨੂੰ ਘੁਮਾਓ ਜਰਾ, ਤੇ ਸੂਟ ਨੂੰ ਸੋਹਣਾ ਘੁਮਾਓ।
ਹੂੰ ਵੀਰੇ ਘੁਮਾਇਓ।
ਤੇ
ਫੋਰਟੀ ਵਨ
ਲਓ ਭਾਈ ਦੂਜਾ ਸੂਟ ਵੀ ਦੇਤਾ, ਇਹ ਤੇ ਐਵੇਂ ਸੋਹਣਾ।
ਕਦੇ ਪਾਇਆ ਨਹੀਂ।
ਦੋ ਸੂਟ ਦੇਤੇ ਬਾਈ ਨੂੰ ਆਪਾਂ ਨੇ ਢਾਈ ਵਾਸਤੇ।
ਇਹਦਾ ਅਹ, ਨਾਪ ਦੱਸੋ ਮੈਨੂੰ।
ਲਓ ਜੀ, ਦੂਜਾ ਡਿਜ਼ਾਈਨ ਵੀ ਫਾਈਨਲ ਹੋ ਗਿਆ ਆਪਣਾ।
ਫੋਰਟੀ ਵਨ ਲੈਂਥ,
ਇਹ ਵਾਲਾ ਕਰਵਾਉਣਾ
ਘੇਰਾ ਦੱਸੋ ਪਹਿਲਾਂ,
ਸਾਢੇ ਵੀਹ,
ਜਰੀ ਦਾ ਵਰਕ ਤੇ ਇਹ ਵਾਲੇ ਸੂਟ ਦੇ ਉੱਪਰ।
ਲੈਂਥ ਕਿੰਨੀ? ਫੋਰਟੀ।
ਆਹ ਡਿਜ਼ਾਈਨ ਆ,
ਫੋਰਟੀ ਵਨ।
ਸਾਡੇ ਵੀ ਮਤਲਬ ਨਾ ਤਿਆਰ ਥੋੜਾ ਵੱਧੀ ਰੱਖਦੇ ਫਿਰ ਮੈਨੂੰ।
ਹਾਂ, ਮਾੜਾ ਮੋਟਾ ਆਪ ਹੀ ਕਰ ਦੇ, ਠੀਕ ਆ।
ਨਹੀਂ
ਲਓ ਵੀ ਤੁਸੀਂ ਬਾਈ ਕੋ ਐਵੇਂ ਫੋਟੋ ਦਿਖਾ ਕੇ ਕੋਈ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ ਆ ਕੇ, ਠੀਕ ਆ।
ਉਹਨੂੰ ਪੁੱਛੀ ਪੁੱਛੀ ਕਢਾਈ।
ਤੇ ਨੰਬਰ ਸਕਰੀਨ ਤੇ ਚੱਲਦਾ, ਕੋਈ ਵੀ ਤੁਸੀਂ ਜਾਣਕਾਰੀ ਲੈਣੀ ਆ ਬਾਈ ਨਾਲ ਗੱਲ ਕਰ ਸਕਦੇ ਹੋ।
ਫੋਟੋ ਭੇਜੇ ਮੈਨੂੰ, ਨੰਬਰ ਲੈ ਲੈ ਬੇਸ਼ੱਕ।
ਬਾਕੀ ਦਿੱਲੀ ਗੇਟ ਆ ਕੇ ਤੁਸੀਂ ਮਲੇਰਕੋਟਲੇ ਪਤਾ ਕਰਕੇ ਬਾਈ ਨੂੰ ਬਾਈ ਕੋਲ ਆ ਸਕਦੇ ਹੋ।
ਸੂਟ ਦੀ ਰੇਟ ਪੁੱਛਾਂਗੇ ਫਿਰ, ਹਨਾ? ਸੋਹਣੀ ਹੈ ਵੀਰੇ, ਸੋਹਣੀ ਲੱਗੂਗੀ, ਅਲੱਗ ਜੀ ਹੈ ਨਾ।
ਕੋਈ ਵੀ ਡਿਜ਼ਾਈਨ ਤੁਸੀਂ ਸੂਟਾਂ ਦੇ ਉੱਪਰ ਆ ਕੇ ਕਢਾਈ ਕਰਵਾ ਸਕਦੇ ਹੋ। ਤੇ ਜਿਵੇਂ ਬਾਈ ਨੇ ਦੱਸਿਆ ਸੀ ਤੁਹਾਨੂੰ ਪਹਿਲਾਂ ਸਾਰੇ ਆਹ। ਲਓ ਵੀ ਤੀਜਾ ਸੂਟ ਦੇਣ ਲੱਗਾ ਬਾਈ ਨੂੰ ਹੁਣ।
दो भी आएगा तो सात सौ बनेगा,
ਕਿੰਨਾ?
सात सौ
ਸਹੀ ਸਹੀ ਲਾ।
ਲਓ ਵੀ ਅਗਲਾ ਡਿਜ਼ਾਈਨ ਆਹ ਫਾਈਨਲ ਕੀਤਾ, ਇਹਦੇ ਉੱਪਰ ਆਹ ਕਰਵਾਉਣਾ,
ਪੈਸੇ ਦਾ ਫੜ ਲਓ ਉਹਦੇ ਤੇ।
ਜੇ ਪਹਿਲਾਂ ਵੀ ਜਾਣੇ ਪਹਿਲਾਂ ਵੀ ਉਹ ਪਰਚੀ ਤੇ ਲਿਖ ਦਿੰਦੇ, ਜੇ ਬਾਅਦ ਚ ਜਾਣਾ।
ਆਹ ਡਿਜ਼ਾਈਨ ਆ।
ਦੁਪੱਟੇ ਨਾਲ ਪਚਪਨ ਸੌ बनेगा।
ਲਓ ਜੀ,
ਪਚਵੰਜਾ ਸੌ ਚ ਵਿੱਚ ਹੀ ਦੁਪੱਟਾ,
हाँ, ਦੁਪੱਟੇ ਬੁੱਟੀਆਂ ਪਾਈ ਹੋਣੀ।
ਵਿੱਚ ਹੀ ਦੁਪੱਟਾ
हाँ, ਵਿੱਚ ਦੁਪੱਟਾ।
ਲਓ ਜੀ,
ਪਚਵੰਜਾ ਸੌ, ਘੱਟ ਵੱਧ।
हाँ जी। ਘੱਟ
ਤੇ ਇਹ ਵਾਲਾ ਕੱਪੜਾ ਆਪਣਾ ਕਰੇਪ ਦਾ, ਨੈਚੁਰਲ
ਘੇਰਾ ਪਾਈ
ਹੂੰ
ਕਰੇਪ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਬਣਾਇਆ।
ਤੇ ਹੋਰ ਕੀ ਚਾਹੀਦਾ ਤਾ ਗਲਾ?
ਤੇ ਗਲਾ ਨਹੀਂ, ਤੁਸੀਂ ਐਂ ਦੱਸੋ ਇਹਦੀ ਚੈਸਟ ਕਿੰਨੀ ਹੈ?
ਲਓ ਭਾਈ ਕਰਤਾ ਫਾਈਨਲ।
ਹਾਂ, ਕਰਤਾ ਫਾਈਨਲ ਆਹ ਵਾਲੇ ਸੂਟ ਤੇ।
ਚੌਥਾ ਸੂਟ ਦੇਣ ਲੱਗਿਆ ਭਾਈ ਨੂੰ। ਅੱਛਾ, ਇਹਦੇ ਹੈ ਚੌਥਾ ਸੂਟ ਚੱਲਿਆ ਹੁਣ।
ਲਓ ਵੀ ਅਗਲਾ ਸੂਟ ਵੀ ਆਪਣਾ ਫਾਈਨਲ ਹੋ ਗਿਆ, ਜਿੱਥੇ ਆਪਾਂ ਕੀਤਾ ਇਹ ਵਾਲਾ ਡਿਜ਼ਾਈਨ ਤੇ ਆਪਾਂ ਥੋੜਾ ਜਿਹਾ ਚੇਂਜ ਕਰਵਾਇਆ ਡਿਜ਼ਾਈਨ ਤੇ ਆਪਾਂ ਇਹੀ ਵਰਕ ਜਿਹੜਾ ਘੇਰੇ ਤੇ ਕਰਵਾਇਆ, ਬੇਲਾਂ ਕੱਟ ਕਰਵਾਤੀਆਂ, ਕੱਪੜਾ ਆਪਾਂ ਸ਼ਿਮਰ ਦਾ ਲਾਇਆ ਹੈਂਡ ਵਰਕ ਦੇ ਉੱਪਰ। ਤੇ ਚਾਰ ਹਜ਼ਾਰ ਪੰਤਾਲੀ ਸੌ ਤੱਕ ਆਪਣਾ ਰੈਡੀ ਹੋਊਗਾ ਇਹ, ਸਿਰਫ ਵਰਕ ਦਾ।
ਚਾਰ ਹਜ਼ਾਰ ਪੰਤਾਲੀ ਸੌ ਹੈ,
ਯੈਸ,
ਚਾਰ ਹਜ਼ਾਰ ਪੰਤਾਲੀ ਸੌ ਤੱਕ ਹੈ।
ਮਾੜਾ ਸਾਈਡ ਤੇ ਇਹਦਾ ਰੱਖ।
ਨਾਮ ਲਿਖਾ ਦੋ, ਨਾਮ ਲਿਖਾ ਦੋ, ਨਾਮ ਲਿਖਾ ਦੋ ਭਈਆ।
ਲਓ ਭਾਈ ਇੱਕ ਹੋਰ ਕਰਤਾ ਹੈ,
ਮੇਰਾ ਗੁਰਪ੍ਰੀਤ। ਅਹ ਰੁਪਿੰਦਰ, ਉਹਦੇ ਵਿੱਚ ਸੱਚ ਆਹ ਫੁੱਲ ਦਾ ਕੰਟਰਾਸਟ ਆ ਰਖਾਉਣਾ ਆਪਾਂ ਨੇ।
ਹਾਂ, ਯੈਸ।
ਇੱਕ ਹੋਰ ਕਰਤਾ ਭਾਈ ਡਿਜ਼ਾਈਨ ਉਹੀ।
ਵੀਰੇ, ਇਹਦੇ ਵਿੱਚ ਜਿਹੜਾ ਧਾਗਾ ਪਾਉਣਾ, ਆਹ ਵਾਲੇ ਕਲਰ ਦਾ ਪਾਉਣਾ, ਮਹਿੰਦੀ ਦਾ। ਆਹ ਦੇ ਆਹ ਪਿਆ ਮਹਿੰਦੀ ਆ, ਆਹ ਕਲਰ ਧਾਗਾ ਹੀ ਪਿਆ। ਹਾਂ, ਅੱਜ ਆਹ ਕਲਰ ਬੜਾ ਉੱਪਰ ਨਿਕਲਦਾ।
ਹੂੰ
ਲਓ ਜੀ, ਅਗਲੇ ਦੇ ਉੱਪਰ ਫੇਰ ਫਾਈਨਲ।
ਚਲੋ ਭਾਈ ਹੋ ਗਿਆ ਫਾਈਨਲ। ਲਓ ਵੀ ਆਪਾਂ ਤੁਹਾਨੂੰ ਦੁਕਾਨ ਦੱਸਤੀ ਹੁਣ, ਆਹ ਦੁਕਾਨ ਦਾ ਨਾਮ ਆ ਤੇ ਆਹ ਸਾਹਮਣੇ ਆਹ ਚੌਂਕ ਪੈਂਦਾ ਤੇ ਇੱਥੋਂ ਆ ਕੇ ਤੁਸੀਂ ਇਹ ਬਾਈ ਕੋ ਆ ਸਕਦੇ ਹੋ। ਦਿੱਲੀ ਗੇਟ ਕਹਿੰਦੇ ਨੇ ਉਹਨਾਂ, ਦਿੱਲੀ ਗੇਟ, ਦਿੱਲੀ ਗੇਟ, ਠੀਕ ਆ। ਦਿੱਲੀ ਗੇਟ ਪਤਾ ਕਰਕੇ ਤੁਸੀਂ ਆ ਸਕਦੇ ਹੋ, ਇੱਦਾਂ ਚੌਂਕ ਪੈਂਦਾ ਤੇ ਚੌਂਕ ਦੇ ਨਾਲ ਹੀ ਬਾਈ ਦੀ ਇੱਥੇ ਦੁਕਾਨ ਆ। ਲਓ ਵੀ ਆਪਾਂ ਸੂਟ ਕਢਾਈ ਵਾਲੇ ਦੇ ਤੇ ਉੱਥੇ, ਕਢਾਈ ਵਾਸਤੇ ਸੂਟ ਦੇ ਤੇ, ਤੇ ਹੁਣ ਆਪਾਂ ਚੱਲਦੇ ਹਾਂ। ਤੇ ਮੈਂ ਤੁਹਾਨੂੰ ਸਾਰਾ ਐਡਰੈਸ ਦੱਸਤਾ ਵੀ ਤੁਸੀਂ ਕਿੱਥੋਂ ਸਸਤੇ ਰੇਟਾਂ ਤੇ ਕਢਾਈ ਸੂਟਾਂ ਉੱਪਰ ਕਰਾ ਸਕਦੇ ਹੋ। ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਕਾਲ ਕਰਕੇ ਕੋਈ ਵੀ ਜਾਣਕਾਰੀ ਲੈਣੀ ਆ ਉਹ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।